ਹੋਰ ਨਵਾਂ ਵਲੌਗ ਮੈਂ ਲਿਆਉਣ ਲੱਗਾ। ਇੱਥੇ ਜਰਮਨੀ ਵੈਸੇ ਬੀਅਰ ਬਹੁਤ ਮਸ਼ਹੂਰ ਆ। ਬੀਅਰ ਤਾਂ ਸੌਸੇਜ ਤਾਂ ਮੀਟ ਇਦਾਂ ਦਾ ਖਾਣਾ ਬਹੁਤ ਮਸ਼ਹੂਰ ਆ। ਤਾਂ ਇਦਾਂ ਦੇ ਬੀਅਰ ਗਾਰਡਨ ਬਹੁਤ ਆ ਇੱਥੇ, ਜਿੱਥੇ ਲੋਕੀ ਆ ਕੇ ਬਹਿ ਸਕਦੇ ਆ, ਬੀਅਰ ਪੀ ਸਕਦੇ। ਬੈਂਚਸ ਇਹਨਾਂ ਨੇ ਬਾਹਰ ਹੀ। ਦੇਖੋ ਸੰਗਤ ਕਿੰਨੀ ਇਕੱਠੀ ਹੋਈ ਹੋ ਆ। ਵਾਹ ਜੀ ਵਾਹ! ਆ ਦੇਖੋ, ਇੱਥੇ ਅੰਦਰ ਖਾਣਾ ਬਣਦਾ ਸੁਣਦਾ ਇੱਥੇ। ਤਾਂ ਇੱਥੇ ਹੈ ਲਿਖਿਆ ਨੋ ਸੈਲਫ ਸਰਵਿਸ, ਬੇਸਿਕਲੀ ਬੈਠੋ। ਤਾਂ ਇਦਾਂ ਦਾ ਬੰਦਾ ਹਨ, ਇਹਨੇ ਕੱਛਾ ਪਾਇਆ ਆ ਤਾਂ ਵੇਸਟ ਕੋਟ ਪਾਇਆ, ਇਹ ਇਦਾਂ ਦੇ ਬੰਦੇ ਆਉਂਦੇ ਆ। ਤਾਂ ਦੇਖੋ, ਆਹ ਦੇਖੋ, ਬੀਅਰ ਇਦਾਂ ਦੇ ਗਲਾਸ ਦਿੰਦੇ ਆ। ਆਹ ਤਕੜੇ ਗਲਾਸ ਤਾਂ ਆਹ ਉਹ ਤੋਂ ਵੀ ਤਕੜੇ ਗਲਾਸ। ਆਹ ਜਗ੍ਹਾ 16ਵੀਂ ਸਦੀ ਤੇ ਬਣੀ ਸੀਗੀ, ਚੰਗੀ ਪੁਰਾਣੀ ਆ ਇਹ। ਤਾਂ ਅੱਗੇ ਅਸੀਂ ਇੱਕ ਵਲੌਗ ਲੈ ਆਂਦੀ ਹੈ ਜਿਹੜੀ ਹੈ ਜਿੱਥੇ ਦੱਸਦੇ ਆ ਕਿ ਇੰਗਲੈਂਡ ਦੀ ਪੁਰਾਣੀ ਪੱਬ ਵੀ 12ਵੀਂ ਸਦੀ ਦੀ ਹੈਗੀ ਆ। ਤਾਂ ਆਹ 16ਵੀਂ ਸਦੀ ਦੀ ਪੱਬ ਆ। ਇੱਥੇ ਲੋਕੀ ਪਤਾ ਕਿੰਨੇ ਸ਼ਰਾਬੀ ਇੱਥੋਂ ਨਿਕਲੇ ਹੋਣੇ। ਉਹ ਰੰਗੀਲਾ ਬੰਦਾ ਫਿਰ ਆ ਗਿਆ, ਅੱਗੇ ਵੀ ਮਿਲਿਆ ਸੀਗਾ। ਇੱਥੇ ਤਾਂ ਰੌਣਕ ਹੀ ਬਹੁਤ ਆ, ਰੌਣਕ ਸ਼ੌਣਕ। ਦੇਖੋ ਆਰਕੀਟੈਕਚਰ ਦੇਖੋ, ਵਾਹ ਜੀ ਵਾਹ, ਕਿਆ ਬਾਤਾਂ, ਹਾਏ ਹਾਏ। ਇੱਥੇ ਜਗ੍ਹਾ ਲੱਭਣੀ ਪੈਂਦੀ ਹੈ, ਜਗ੍ਹਾ ਲੱਭੋ ਤਾਂ ਬੈਠੋ। ਪਰ ਦੇਖੋ ਕਿੰਨੇ ਲੋਕ ਇੱਥੇ, ਬੈਂਡ ਵੀ ਇੱਥੇ ਗਾਣੇ ਵਜਾਣੇ ਵਜਾ ਰਹੀ ਆ। ਕੱਪੜੇ ਪਾਏ, ਟੋਪੀਆਂ, ਵੇਸਟ ਕੋਟ, ਇਹਦੇ ਕੱਛੇ। ਵਾਹ ਬਈ ਵਾਹ, ਕਿਆ ਬਾਤਾਂ। ਮਿਊਜ਼ੀਕਲ ਇਨਸਟਰੂਮੈਂਟ, ਸਾਜ਼ ਵੀ ਇਹਨਾਂ ਦੇ ਚੰਗੇ ਆ, ਚੰਗੇ ਖੜਾਕੇਦਾਰ। ਵੈਸੇ ਕੋਈ ਜਗ੍ਹਾ ਇਹਨਾਂ ਨੇ ਇੱਥੇ ਛੱਡੀ ਨਹੀਂ ਹੈਗੀ ਬੈਠਣ ਲਈ। ਬਾਹਰ ਵੀ ਹੈਗੇ ਜਗ੍ਹਾ। ਵਾਹ ਬਈ ਵਾਹ, ਇੱਥੋਂ ਬਾਹਰ ਵੀ ਜਾ ਸਕਦੇ ਹੈਗੇ ਆ। ਅੰਦਰ ਤਾਂ ਖੈਰ ਇੱਥੇ ਹੈਗਾ ਹੀ ਹੈਗਾ ਹੀ ਆ। ਤਾਂ ਇੱਥੇ ਸੁਵਨੀਅਰ ਵੀ ਵੇਚਦੇ ਆ, ਗਲਾਸੇਸ ਤਾਂ ਹੋਰ ਚੀਜ਼ਾਂ ਵੀ ਵੇਚਦੇ ਆ। ਤਾਂ ਦੇਖੋ ਕਿੰਨੇ ਚੰਗੇ ਤਕੜੇ ਗਲਾਸ ਆ। ਤੇ ਬਾਹਰ ਗਾਰਡਨ ਦਿਖਾਉਂਦੇ ਆ। ਦੇਖੋ ਬੈਰਲ ਇੱਥੇ, ਇੱਥੋਂ ਇਦਾਂ ਦੀਆਂ ਚੋਂ ਬੀਅਰ ਨਿਕਲਦੀ ਆ। ਵਾਹ ਬਈ ਵਾਹ, ਗਾਰਡਨ ਦੇਖੋ ਕਿੰਨੀ ਖੂਬਸੂਰਤ ਆ। ਇੱਥੇ ਲੋਕੀ ਬੀਅਰਾਂ ਸ਼ੇਰਾਂ ਪੀਂਦੇ ਆ। ਦੇਖੋ ਕਿੰਨੇ ਲੋਕ ਆ ਇੱਥੇ ਪੀਂਦੇ।
ਵੈਸੇ ਇੱਕ ਗੱਲ ਆ ਜਿਹੜੀ ਸੱਚਾਈ ਆ, ਯੂਰਪ 'ਚ ਇਦਾਂ ਦੇ ਦੇਸ਼ਾਂ 'ਚ ਨਾ ਲੋਕਾਂ ਨੂੰ ਪੀਣਾ ਆਉਂਦਾ ਆ। ਆਪਣੇ ਉੱਥੇ ਇੰਡੀਆ ਤਾਂ ਇਦਾਂ ਕਰ ਦਿੰਦੇ ਆ ਕਿ ਕਦੇ ਦੇਖੀ ਨਹੀਂ ਹੁੰਦੀ ਆ, ਸਿੱਧੀ ਸਿੱਟੋ। ਇਹ ਲੋਕ ਇੰਜੋਏ ਕਰਦੇ ਆ, ਗੱਪਸ਼ਪ ਮਾਰਦੇ, ਹੌਲੀ ਹੌਲੀ ਪੀਂਦੇ। ਆਪਣੇ ਲੋਕ ਆ ਹੁੰਦਾ ਲੰਘਾ ਲਈਏ ਛੇਤੀ। ਮੈਨਿਊ ਦੇਖੋ, ਇਹ ਵੇਚਦੇ ਆ ਅੱਧਾ ਲੀਟਰ ਤਾਂ ਲੀਟਰ। ਸੋ ਅੱਧਾ ਲੀਟਰ ਇਹਨਾਂ ਦੀ ਬੀਅਰ ਮਿਲਦੀ 5.40 ਦੀ, ਤਾਂ ਲੀਟਰ ਦੀ ਮਿਲਦੀ 10.80 ਯੂਰੋ ਦੀ। ਤਾਂ ਓਰੀਜਨਲ ਆ, ਡਾਰਕ ਬੀਅਰ ਵੀ ਹੈਗੀ ਆ। ਤਾਂ ਵੈਸੇ ਇੱਥੇ ਲੋਕੀ ਤਾਂ ਨਾਰਮਲ ਲਾਈਟ ਬੀਅਰ ਹੀ ਪੀਂਦੇ ਆ, ਜਿੱਥੇ ਵੀ ਦੇਖੋ ਲਾਈਟ ਬੀਅਰ ਹੀ ਦਿਸਦੀ ਆ, ਇੱਕ ਡਾਰਕ ਹੈਗੀ ਆ। ਵੈਸੇ ਤਾਂ ਲਾਈਟ ਹੀ ਪੀਂਦੇ ਲੋਕੀ। ਕਾਫੀ ਇੱਥੇ ਜਨਤਾ ਇਕੱਠੀ ਹੋਈ ਆ, ਪਰ ਇੱਕ ਗੱਲ ਦੇਖੋ, ਨਾ ਕੋਈ ਰੌਲਾ, ਨਾ ਕੋਈ ਲੜਾਈਆਂ, ਸਾਰੇ ਇੱਥੇ ਪੀਂਦੇ ਆ, ਗੱਪਸ਼ਪ ਮਾਰਦੇ ਆ, ਇੰਜੋਏ ਕਰਦੇ, ਹੱਸਦੇ ਫਿਰਦੇ ਆ। ਆਰਕੀਟੈਕਚਰ ਵੀ ਬਿਲਡਿੰਗ ਦਾ ਦੇਖੋ, 16ਵੀਂ ਸਦੀ ਦੀ ਬਣੀ। ਵਾਹ ਜੀ ਵਾਹ। ਯਾਦ ਆਉਂਦੀ ਉਹ ਵਲੌਗ ਜਿਹੜੀ ਇੰਗਲੈਂਡ ਬਣਾਈ ਸੀਗੀ, ਰਾਇਲ ਸਟੈਂਡਰਡ ਪੱਬ ਦੀ, ਜਿਹੜੀ 1100 ਉਸ ਦੀ ਬਣੀ ਉਹ ਆ। ਲੋਕੀ ਖੁਸ਼ੀ ਦੇ ਨਾਲ ਗਾਉਂਦੇ ਆ, ਗਾਉਂਦੇ ਵਜਾਉਂਦੇ ਇੰਜੋਏ ਕਰਦੇ ਆ, ਤਾਂ ਨਾ ਕੋਈ ਲੜਾਈਆਂ, ਗਾਣੇ ਗੂਣੇ ਗਾਉਂਦੇ ਪੀਂਦੇ ਆ ਹੁੰਦਾ ਫਨ। ਦੇਖੋ ਕਿੰਨੀਆਂ ਬੀਅਰਾਂ ਇਹਨਾਂ ਨੇ ਇਕੱਠੀਆਂ ਕੀਤੀਆਂ ਟੇਬਲ ਤੇ, ਹੋਰ ਵੀ ਬਹੁਤ ਆ ਰਹੀਆਂ, ਲੋਕੀ ਇਕੱਠਾ ਕਰਦੇ ਆ। ਰੌਣਕ ਵਧੀ ਜਾਂਦੀ ਹੈ। ਮੈਨੂੰ ਲੱਗਦਾ ਜਿੰਨਾ ਹੋਰ ਟਾਈਮ ਅਸੀਂ ਇੱਥੇ ਰਹੇ ਆ, ਇੱਥੇ ਮੈਨੂੰ ਲੱਗਦਾ ਰੌਣਕ ਹੋਰ ਵਧੀ ਜਾਂਦੀ, ਗਾਣੇ ਵਜਾਣੇ ਵੱਜੀ ਜਾਂਦੇ ਆ।
ਇਹ ਜਗ੍ਹਾ ਹੀ ਇਹ ਪਤਾ ਨਹੀਂ ਲੱਗਦਾ ਕਿੱਥੇ ਕਿੱਥੇ ਤੱਕ ਜਾਂਦੀ ਆ। ਅੰਦਰ ਵੀ ਪ੍ਰੈਟਸਲ ਬ੍ਰੈਡ ਵੇਚਦੇ ਆ। ਇੱਥੇ ਹੋਰ ਅੰਦਰ ਜਾ ਸਕਦੇ ਆ। ਇੱਥੇ ਵੀ ਇੱਕ ਖੁੰਝਾ ਹੈਗਾ ਆ, ਆ ਵੀ ਹੈਗਾ ਆ। ਵਾਹ ਜੀ ਵਾਹ, ਇੱਥੋਂ ਖਾਣਾ ਪਲੇਟਾਂ ਇੱਥੇ ਸਾਫ਼ ਹੁੰਦੀਆਂ, ਇਹ ਸਾਫ਼ ਕਰਨ ਵਾਲੀ ਜਗ੍ਹਾ ਆ। ਕਾਫੀ ਮਸ਼ੀਨ ਰੱਖੀ ਇੱਥੋਂ ਖਾਣਾ ਜੇ ਪਲੇਟਾਂ ਗੰਦੀਆਂ ਪਲੇਟਾਂ ਜਿਹੜਾ ਆਉਂਦਾ ਹੁੰਦਾ ਉਹਨਾਂ ਨੂੰ ਸਾਫ਼ ਕਰਦੇ। ਪਰ ਦੇਖੋ ਆਹ ਆਰਕੀਟੈਕਚਰ ਇੰਨਾ ਵਧੀਆ, ਇਹਨਾਂ ਨੇ ਕਲਚਰ ਕਿੰਨਾ ਸਾਂਭਿਆ ਆ। 16ਵੀਂ ਸਦੀ ਦੀ ਪੱਬ ਆ ਇਹ। ਗਾਉਣੇ ਵਜਾਉਣੇ ਵਜਾਵਲੇ ਵੀ ਟ੍ਰੈਡੀਸ਼ਨਲ ਲੋਕ ਹੈਗੇ ਆ, ਕੱਪੜੇ ਵੀ ਟ੍ਰੈਡੀਸ਼ਨਲ, ਮਿਊਜ਼ਿਕ ਵੀ ਟ੍ਰੈਡੀਸ਼ਨਲ, ਸਾਜ਼ ਵੀ ਇਹਨਾਂ ਦੇ ਦੇਖੋ ਟ੍ਰੈਡੀਸ਼ਨਲ ਕੱਪੜੇ ਪਾਏ। ਵਾਹ ਜੀ ਵਾਹ, ਬਜ਼ੁਰਗ ਵੀ ਤੁਰੇ ਆਉਂਦੇ ਸੀਗੇ, ਮੈਂ ਕਿਹਾ ਇਹਨੂੰ ਦੇਖਦੇ ਆ। ਪਰ ਵੈਸੇ ਇੱਕ ਗੱਲ ਹੈ, ਇੱਥੋਂ ਬੇਰਾਂ ਇੱਥੋਂ ਪੰਪ ਇਹਨਾਂ ਨੇ ਲਾਇਓ ਆ ਤੇ ਇੱਥੋਂ ਬੇਰ ਪਾ ਕੇ ਆਉਂਦੇ ਆ। ਆਹ ਦੇਖੋ ਇਹਨਾਂ ਨੇ ਟੈਪ ਲੱਗੇ ਹੋ ਆ, ਤਾਂ ਥੱਲੇ ਬੈਰਲ ਇਦਾਂ ਦੀਆਂ ਚੰਗੀਆਂ ਤਕੜੀਆਂ ਇਹਨਾਂ ਨੇ ਰੱਖੀਆਂ ਆ, ਤਾਂ ਇਹਨਾਂ ਵਿੱਚੋਂ ਬੇਰ ਆਉਂਦੀ ਹੈ। ਤਾਂ ਆਹ ਉਹ ਜਗ੍ਹਾ ਆ ਜਿੱਥੋਂ ਭਰ ਭਰ ਕੇ ਲਿਆਉਂਦੇ, ਤਾਂ ਜਿਹੜੇ ਲੋਕ ਆ ਉਹ ਛਕਦੇ ਆ। ਇੱਕ ਜਗ੍ਹਾ ਹੋਰ ਆ ਗਈ ਕੋਨੇ ਦੇ ਵਿੱਚ, ਛੋਟੀ ਜਿਹੀ ਜਗ੍ਹਾ। ਸੀਗਾ ਸਾਡਾ ਬੇਰ ਗਾਰਡਨ ਦਾ ਵਲੌਗ। ਤਾਂ ਮੈਂ ਪਹੁੰਚ ਗਿਆ ਉੱਥੇ ਜਿੱਥੇ ਸੁਵਨੀਅਰ ਵੇਚਦੇ, ਟੋਪੀਆਂ ਵੇਚਦੇ, ਕੱਪ ਵੇਚਦੇ, ਮੈਗਨੇਟ ਜੇ ਵੇਚਦੇ ਆ, ਖੇਲਾਂ ਵੀ ਹੈਗੀਆਂ ਆ। ਤਾਂ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।